ਹਾਂਜੀ, ਆਪਾਂ ਵਿਚਾਰ ਕਰ ਰਹੇ ਹਾਂ, ਗੱਲਬਾਤ ਕਰ ਰਹੇ ਹਾਂ ਅੱਜ ਦੇ ਵਿਸ਼ੇ ਲੈ ਕੇ। ਗੱਲ ਕਿਸੇ ਨੂੰ ਚੁੱਭ ਵੀ ਸਕਦੀ ਹੈ, ਕਿਤੇ ਹੱਡ ਗੋਡੇ ਲੱਗ ਵੀ ਸਕਦੀ ਹੈ। ਇਸ ਕਰਕੇ ਜਿਹੜੇ ਭਰਾ ਨੂੰ ਬੁਰੀ ਲੱਗੀ ਹਾਜ਼ਮੇ ਕਰ ਲਿਓ ਤੇ ਜਿਹੜੇ ਨੂੰ ਵਧੀਆ ਲੱਗੀ ਉਹ ਅੱਗੇ ਸ਼ੇਅਰ ਕਰ ਦਿਓ। ਵਿਸ਼ਾ ਕੀ ਹੈ ਵੀ ਜਿਹੜੀ ਸਾਡੀ ਕਿਸਾਨੀ ਹੈ ਉਹ ਦਿਨੋਂ ਦਿਨ ਮਤਲਬ ਕਿ ਪਿੱਛੇ ਕਿਉਂ ਹੁੰਦੀ ਜਾ ਰਹੀ ਹੈ? ਵੀ ਜਿਹੜੀ ਸਾਡੀ ਕਿਸਾਨੀ ਹੈ ਉਹ ਦਿਨੋਂ ਦਿਨ ਪਿੱਛੇ ਕਿਉਂ ਹੁੰਦੀ ਜਾ ਰਹੀ ਹੈ? ਅਸੀਂ ਕਿੱਥੇ ਗਲਤ ਹੋ ਰਹੇ ਹਾਂ? ਤੇ ਜਿਹੜੀ ਸਾਡੀ ਕਬੀਲਦਾਰੀ ਹੈ, ਜਿਹੜੇ ਸਾਡੇ ਖਰਚੇ ਨੇ, ਜਿਹੜੇ ਸਾਡੇ ਕਰਜ਼ੇ ਨੇ, ਉਹ ਸਾਨੂੰ ਡਾਹ ਕਿਉਂ ਨਹੀਂ ਦੇ ਰਹੇ, ਸਾਨੂੰ ਰਾਹ ਕਿਉਂ ਨਹੀਂ ਦੇ ਰਹੇ, ਵੀ ਕੀ ਕਾਰਨ ਹੈ? ਸਾਨੂੰ ਅਸਲ ਦੇ ਵਿੱਚ ਅਸੀਂ ਭੰਨ ਤੋੜ ਬਹੁਤ ਘੱਟ ਕਰਦੇ ਹਾਂ ਔਰ ਜਿਹੜੇ ਘਰ ਕਰਦੇ ਆ, ਤੁਸੀਂ ਨਿਗਾਹ ਮਾਰ ਲਓ ਤੁਹਾਡੇ ਚਾਰ ਚੁਫੇਰੇ, ਜਿਹੜੇ ਘਰ ਭੰਨ ਤੋੜ ਕਰਦੇ ਆ ਉਹ ਅੱਜ ਦੇ ਟਾਈਮ 'ਚ ਕਾਮਯਾਬ ਵੀ ਹੈਗੇ ਤੇ ਸਟੇਬਲ ਵੀ ਹੈਗੇ ਆ। ਪਰ ਜਿਹੜੇ ਭੰਨ ਤੋੜ ਨਹੀਂ ਕਰਦੇ, ਜਿਵੇਂ ਜੀ ਤੋਵੇਂ ਕਰਦੇ ਆ, ਉਹ ਨੁਕਸਾਨ ਹੋਈ ਜਾਂਦੇ ਆ, ਘਰ ਖਰਾਬ ਹੋਈ ਜਾਂਦੇ ਆ, ਪੈਸਾ ਕੋਲੇ ਹੈ ਨਹੀਂ, ਕਰਜ਼ੇ ਤੇ ਵਿਆਜ ਉਹਨਾਂ ਨੂੰ ਵੜ ਵੜ ਕੇ ਖਾਈ ਜਾਂਦੇ ਆ। ਸਭ ਤੋਂ ਪਹਿਲਾਂ ਆਪਾਂ ਗੱਲ ਇੱਥੋਂ ਸਟਾਰਟ ਕਰਦੇ ਹਾਂ ਕਿ ਜਿਹੜੇ ਸੱਜਣ ਮਿੱਤਰ ਵੀਰ ਹਜੇ ਤੁਸੀਂ ਐਂ ਮੰਨ ਲਓ ਵੀ ਜਿਹੜਾ ਸਾਡਾ ਝੋਨਾ ਹਜੇ ਉਹ ਕਟਾਈ ਦੇ ਤੋਂ ਘੱਟੋ ਘੱਟ 20 ਦਿਨ ਹਜੇ ਦੂਰ ਹੈ, ਤੇ ਇਹ ਵੀ ਹੋ ਸਕਦਾ ਕਿਉਂਕਿ ਜਿੱਥੇ ਗਰਮੀ ਦੀਆਂ ਮਾਰਾਂ ਪੈ ਗਈਆਂ ਜਾਂ ਕਿਤੇ ਤੇਲੇ ਹੋਪਰ ਦੀਆਂ ਮਾਰਾਂ ਪੈ ਗਈਆਂ ਜਾਂ ਕੁਛ ਸਾਡੇ ਵਿਦਵਾਨਾਂ ਨੇ ਰੋਕਤਾ ਕਿ ਸਪਰੇਆਂ ਦੇ ਖਰਚੇ ਨਾ ਕਰੋ, ਉੱਥੇ ਨੁਕਸਾਨ ਹੋ ਕੇ ਜਿਹੜੇ ਝੋਨੇ ਦਾ ਝਾੜ ਹੈ, ਹਜੇ ਰਿਪੋਰਟ ਵੈਸੇ ਪੱਕੀ ਹੈ ਨਹੀਂ, ਪਰ ਜਿਹੜੇ ਇੱਕ ਦੋ ਬੰਦੇ ਨੇ ਵੱਢੇ ਆ ਉਹ ਦੱਸਦੇ ਸੀ ਕਿ ਵੀ ਝੋਨੇ ਜਿਹੜੇ ਝਾੜ ਹੈ ਉਹ 75 ਕੁ ਮਣ ਤੇ ਹਜੇ ਔਸਤ ਕੱਢ ਰਿਹਾ ਹੈ। ਜਿਹੜੇ ਝੋਨੇ ਕਟਾਈ ਹੋਣੇ ਆ ਉਹਨਾਂ ਦੇਖੋ ਕੀ ਪਰਮਾਤਮਾ ਕਰੇ, ਆਪਾਂ ਤਾਂ ਕਹਿੰਦੇ 100 ਮਣ ਤੋਂ ਪਲੱਸ ਜਾਣਾ, ਪਰ ਦੇਖੋ ਹੋਣਾ ਉਹ ਹੈ ਜਿਹੜਾ ਸੱਚ ਆਪਾਂ ਨੂੰ ਮੰਨਣਾ ਪੈਣਾ। ਤੇ ਉਹਦੇ ਵਿੱਚ ਸਿਸਟਮ ਕੀ ਬਣਦਾ, ਸਾਡੇ ਵਾਲੇ ਜਿਹੜੇ ਠੇਕੇ ਕੰਨੀ ਤੋਂ ਪਹਿਲਾਂ ਹੀ ਹੱਬਾ ਹੱਬਾ ਕਰਕੇ ਪੈ ਗਏ ਤੇ ਰੇਟ ਮਤਲਬ ਕਿ ਆਉਂਦੀ ਵਾਰ ਨਾਲੋਂ ਵੀ ਮਤਲਬ 10,000 ਰੁਪਏ ਪਲੱਸ ਕਰਨ ਨੂੰ ਫਿਰਦੇ ਆ। ਇੰਨੇ ਮੂਰਖ ਤੁਸੀਂ ਨਾ ਬਣੋ, ਇੰਨੀਆਂ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਤੁਸੀਂ ਤਕੜੇ ਦੀ ਕੁੱਲੀ ਦੇਖ ਕੇ ਆਪਦੀ ਮਾੜੀ ਕੁੱਲੀ ਨਾ ਢਾਇਆ ਕਰੋ। ਤਕੜੇ ਬੰਦੇ ਕੋਲ 100 ਸੋਰਸ ਹੁੰਦੇ ਆ, ਜਿਹਦੇ ਕੋਲ ਜਾਇਦਾਦ ਤਕੜੀ ਹੈ ਉਹਦੇ ਕੋਲ ਸੰਬੰਧ ਹੋਰ ਵੀ ਬਹੁਤ ਸਾਰੇ ਪ੍ਰਬੰਧ ਹੋਰ ਹੁੰਦੇ ਆ। ਤੇ ਜਿਹੜੇ ਤੁਸੀਂ ਆਪਾਂ ਜਿਹੜੇ ਆਮ ਲੋਕ ਆ ਗਏ ਵਿੱਚ, ਜਿਹੜੇ ਮੈਂ ਕਹੂੰਗਾ ਦਬੜੇ ਕੁਚਲੇ ਲੋਕ ਆ ਗਏ ਜਾਂ ਜਿਹੜੇ ਛੋਟੇ ਲੋਕ ਕਿਸਾਨ ਆ ਗਏ ਮੰਨ ਲਓ, ਤੇ ਤੁਸੀਂ ਆਪਾਂ ਪੰਗਾ ਵੱਡੇ ਦੇ ਮੁਤਾਬਕ ਹੀ ਲੈਂਦੇ ਤੇ ਆਪਣੇ ਲੱਤਾਂ ਭਾਰ ਝੱਲਦੀਆਂ, ਮੁੜ ਕੇ ਆਪਾਂ ਉਹ ਗੱਲ ਤੋਂ ਪਿੱਛੇ ਹਟਦੇ ਨੂੰ ਫਿਰਦੇ ਰਹਿੰਦੇ ਹਾਂ ਤੇ ਪਿੱਛੇ ਨਹੀਂ ਹਟਿਆ ਜਾਂਦਾ। ਨੁਕਸਾਨ ਐਂਡ ਤੇ ਕਿੱਥੇ ਆ ਕੇ ਨਿਬੜਦਾ ਹੈ? ਆ ਕੇ ਨਿਬੜਦਾ ਤੁਹਾਡੀ ਜ਼ਮੀਨ ਤੇ। ਫਿਰ ਮੁੜ ਕੇ ਜ਼ਮੀਨ ਵਿਕਾਊ ਵਾਲੇ ਪਾਸੇ ਕੰਮ ਚੱਲ ਪੈਂਦਾ। ਤੇ ਨਾਲੇ ਅਸੀਂ ਸਿਸਟਮ ਕੀ ਹੈ, ਜਿਹੜੇ ਆਪਦੇ ਰਿਲੇਸ਼ਨ ਨੇ ਉਹ ਸਭ ਨਾਲ ਖਰਾਬ ਕਰ ਰਹੇ ਹਾਂ। ਅਸੀਂ ਦੁਕਾਨਦਾਰ ਨਾਲ ਵੀ ਸਪਰੇਅ ਨਾਲ ਖਰਾਬ ਕਰ ਰਹੇ ਹਾਂ, ਅਸੀਂ ਪਿੰਡ ਦੇ ਡਾਕਟਰ ਨਾਲ ਕਰ ਰਹੇ ਹਾਂ, ਅਸੀਂ ਚਾਹ ਗੁੜਾਂ ਨਾਲ ਕਰ ਰਹੇ ਹਾਂ, ਕਿਉਂਕਿ ਪੈਸਾ ਮੁੜਦਾ ਨਹੀਂ। ਤੇ ਅੱਗੇ ਤੋਂ ਫਿਰ ਜਦੋਂ ਆਪਾਂ ਦੁਬਾਰੇ ਜਾਂਦੇ ਹਾਂ, ਅਗਲਾ ਫਿਰ ਪੈਸਾ ਟੋਕਦਾ, ਫਿਰ ਤੁਸੀਂ ਮਤਲਬ ਕਿ ਇਹ ਗੱਲ ਤੇ ਚੱਕਰ ਪੈ ਨੇ ਵੀ ਟੋਕ ਕੇ ਸਾਨੂੰ ਹੁੰਦਾ, ਤੁਸੀਂ ਉਹ ਦੁਕਾਨ ਹੀ ਛੱਡ ਦਿੰਦੇ ਹੋ। ਕਦੋਂ ਤੱਕ ਦੁਕਾਨਾਂ ਛੱਡੋਗੇ ਤੁਸੀਂ? ਦੁਕਾਨਾਂ 10 ਛੱਡ ਦਿਓਗੇ, 20 ਛੱਡ ਦਿਓਗੇ, 30 ਛੱਡ ਦਿਓਗੇ, ਆਖਰ ਨੂੰ ਤੁਹਾਨੂੰ ਆਪਣੇ ਹੀ ਅੰਦਰ ਝਾਤੀ ਮਾਰਨੀ ਪੈਣੀ ਵੀ ਗਲਤ ਮੂਹਰਲਾ ਹੈ ਜਾਂ ਅਸੀਂ ਗਲਤ ਹੈ। ਸੋ ਇਸ ਕਰਕੇ ਅੱਡੀਆਂ ਚੱਕ ਕੇ ਫਾਹਾ ਨਾ ਲਓ, ਲੋੜ ਤੋਂ ਵੱਧ ਠੇਕੇ ਨਾ ਵਧਾਓ, ਲੋੜ ਤੋਂ ਵੱਧ ਜਿਹੜਾ ਲੋਹਾ ਨਾ ਖਰੀਦੋ, ਲੋੜ ਤੋਂ ਵੱਧ ਜਿਹੜੀ ਵੀ ਚੀਜ਼ ਆ ਉਹ ਨਾ ਕਰੋ। ਮੈਂ ਇਹ ਨਹੀਂ ਕਹਿੰਦਾ ਕਿ ਸ਼ੌਂਕ ਸਭ ਦੇ ਹੁੰਦੇ ਆ, ਸ਼ੌਂਕ ਜ਼ਰੂਰ ਆਪਦੇ ਪੂਰੇ ਕਰੋ, ਪਰ ਕਰੋ ਕਦੋਂ? ਜਦੋਂ ਤੁਹਾਡੀ ਜੇਬ 'ਚ ਭਾਰ ਝੱਲਦੀ ਹੋਵੇ, ਚਾਰ ਪੈਸੇ ਕੋਲ ਹੋਣ, ਸਾਰੇ ਸ਼ੌਂਕ ਫੇਰ ਹੀ ਚੰਗੇ ਲੱਗਦੇ ਆ। ਤੇ ਜੇ ਆਪਾਂ ਰੀਸੋ ਰੀਸ ਇੱਕ ਦੂਸਰੇ ਆ ਕੇ ਮਤਲਬ ਕਿ ਖਰਚੇ ਕਰਾਂਗੇ ਤਾਂ ਅਸੀਂ ਨੁਕਸਾਨੇ ਜਾਵਾਂਗੇ। ਸੋ ਜੇ ਵੀਡੀਓ ਸਹੀ ਲੱਗੀ ਤਾਂ ਤੁਸੀਂ ਸ਼ੇਅਰ ਕਰ ਦਿਓ, ਅਗਰ ਜਿਹਨੂੰ ਮਾੜੀ ਲੱਗੀ ਤਾਂ ਵੀਰ ਬਣ ਕੇ ਗਲਤ ਕਮੈਂਟ ਕੋਈ ਨਾ ਕਰਿਓ, ਕਿਉਂਕਿ ਇਹ ਗੱਲ ਸੱਚ ਹੈ, ਸੱਚ ਤੁਹਾਨੂੰ ਮੰਨਣਾ ਪੈਣਾ, ਉਹ ਚਾਹੇ ਕੌੜਾ ਹੋਵੇ ਚਾਹੇ ਮਿੱਠਾ ਹੋਵੇ, ਉਹਨੂੰ ਬਸ ਸਵੀਕਾਰ ਕਰ ਲਿਆ ਕਰੋ। ਤੇ ਬਸ ਧਿਆਨ ਰੱਖੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਦੇ ਜਿਹੜੇ ਅੱਡੀਆਂ ਚੱਕ ਕੇ ਫਾਹੇ ਨਾ ਲਿਓ, ਫਾਲਤੂ ਲੋੜ ਤੋਂ ਵੱਧ ਠੇਕੇ ਨਾ ਵਧਾਇਓ। ਧੰਨਵਾਦ ਸਭ ਦਾ, ਜਿਉਂਦੇ ਵਸਦੇ ਰਹੋ।